ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਫੇਰ ਤੋਂ ਆਪਣੇ ਰੈਡੀ ਕਰਾਏ ਹੋਏ ਸੂਟ ਲੈ ਕੇ ਆਏ ਜੀ। ਬਾਟਮ ਵਰਕ ਦੇ ਵਿੱਚ ਸੂਟ ਹੋਣਗੇ, ਅਲੱਗ-ਅਲੱਗ ਪ੍ਰਿੰਟ ਦੇ ਵਿੱਚ, ਤੇ ਪ੍ਰਾਈਸ ਮੈਂ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ। ਸਾਰੇ ਬ੍ਰਾਂਡਡ ਸੂਟ ਹੋਣਗੇ, ਟਿਸਟਾ ਬ੍ਰਾਂਡ ਦੇ, ਰਾਮਟੈਕਸ ਬ੍ਰਾਂਡ ਦੇ, ਐਸਕੇ ਬ੍ਰਾਂਡ ਦੀਆਂ ਸ਼ਰਟਸ ਯੂਜ਼ ਕੀਤੀਆਂ ਹੋਈਆਂ ਆਪਾਂ ਨਾਲ, ਤੇ ਪ੍ਰਾਈਸ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15, 9:30 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰਦੇ ਹਾਂ। ਤੇ ਬੁਕਿੰਗ ਲਈ ਨੰਬਰ ਹੈ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਬੁਕਿੰਗ ਕਰਦੇ ਹੋ, ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵੀ ਆ ਸਕਦੇ ਹੋ। ਟਾਈਮਿੰਗ ਹੈਗੀ ਹੈ ਸਵੇਰੇ 10:30 ਤੋਂ ਰਾਤੀ 8 ਵਜੇ ਤੱਕ ਤੇ ਸੰਡੇ ਸਾਡਾ ਕਲੋਜ਼ ਹੁੰਦਾ ਜੀ। ਤੇ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ, ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜਾ ਸੋਹਣਾ ਮੈਰੂਨ, ਅਲੱਗ ਜਿਹਾ ਹੀ ਕਲਰ ਹੈ, ਥੋੜਾ ਮੈਰੂਨ ਟੱਚ ਦੇ ਵਿੱਚ, ਜ਼ਿਆਦਾ ਕਾਲਸ ਤੇ ਮੈਰੂਨ ਨਹੀਂ, ਰੈੱਡ ਮੈਰੂਨ ਜਿਹੀ ਟੋਨ ਹੈ। ਬਹੁਤ ਸੋਹਣਾ ਪ੍ਰਿੰਟ, ਟਿਸਟਾ ਬ੍ਰਾਂਡ ਦਾ ਹੈਗਾ ਇਹ ਸੂਟ ਆਪਣਾ। ਟਿਸਟਾ ਬ੍ਰਾਂਡ ਦਾ ਫੈਬਰਿਕ ਸ਼ਰਟ ਦਾ, 2.5 ਮੀਟਰ ਦੀ ਸ਼ਰਟ ਰਹਿਣੀ ਹੈ, ਬਹੁਤ ਪਿਆਰੀ। ਇਹ ਟਿਸਟਾ ਬ੍ਰਾਂਡ ਦੀ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਅੱਜ ਦੇ ਕਿਸੇ ਸੂਟ ਨੂੰ ਵੀ, ਵਿਦਆਊਟ ਲਾਈਨਿੰਗ ਸੂਟ ਬਣਨਗੇ ਸਾਰੇ। ਤੇ ਇਸ ਦੇ ਨਾਲ ਆਪਾਂ ਨੇ ਬਹੁਤ ਸੋਹਣਾ ਪ੍ਰਿੰਟ ਹੈ ਤੇ ਇਸ ਦੇ ਨਾਲ ਪਿੰਟੈਕਸ ਦੇ ਵਿੱਚ ਬਾਟਮ ਹੈ ਜੀ, ਨਾਲ ਸਕਿਨ ਕਲਰ ਦੀ ਬਹੁਤ ਸੋਹਣੀ ਪਿੰਟੈਕਸ ਦੇ ਵਿੱਚ ਬਾਟਮ, ਤੇ ਬਾਟਮ ਤੇ ਆਪਾਂ ਕਰਵਾਇਆ ਵਰਕ, ਬੜਾ ਪਿਆਰਾ ਬੂਟੀਆਂ। ਆਪਾਂ ਇਹਨੂੰ ਚਾਹੇ ਸਟ੍ਰੇਟ ਸਲਵਾਰ ਬਣਾ ਲਓ, ਚਾਹੇ ਪਲਾਜ਼ੋ, ਕਾਫੀ ਉੱਪਰ ਤੱਕ ਇਹ ਵਰਕ ਕਰਾਇਆ ਹੋਇਆ ਆਪਾਂ। ਇਹ ਦੇਖੋ, ਬਹੁਤ ਪਿਆਰਾ ਪੂਰੇ ਅਰਜ ਤੇ ਹੀ ਕਰਾਇਆ ਹੋਇਆ ਹੁੰਦਾ। ਇਹ ਫਰੰਟ ਬੈਕ ਦੋਨੋਂ ਸਾਈਡ, ਤੇ ਜਿਵੇਂ ਮਰਜ਼ੀ ਚਾਹੇ ਸਲਵਾਰ ਬਣਾ ਲਓ, ਚਾਹੇ ਪਲਾਜ਼ੋ, ਤੁਹਾਡੀ ਚੋਇਸ ਹੈ ਵੀ ਤੁਸੀਂ ਕੀ ਬਣਾਉਣਾ, ਜੋ ਮਰਜ਼ੀ ਕੁਝ ਸਟਿਚ ਕਰਾ ਸਕਦੇ ਹੋ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਬਣਨਾ ਇਹ ਸੂਟ। ਮੈਂ ਪਹਿਲਾਂ ਹੀ ਤੁਹਾਨੂੰ ਦੱਸਤਾ ਸੀਗਾ ਵੀ ਵਿਦਆਊਟ ਲਾਈਨਿੰਗ ਸੂਟ ਬਣਨਾ। ਟਿਸਟਾ ਬ੍ਰਾਂਡ ਦਾ ਸੂਟ ਹੈ, ਨਾਲ ਪਿੰਟੈਕਸ ਸਕਿਨ ਕਲਰ ਦੀ ਬਾਟਮ ਹੈ ਤੇ ਨਾਲ ਬਹੁਤ ਸੋਹਣਾ ਲਾਈਨਿੰਗ ਦੇ ਵਿੱਚ ਦੁਪੱਟਾ ਆਪਾਂ ਕਰਵਾਇਆ ਟਾਈ ਐਂਡ ਡਾਈ।
ਟਾਈ ਐਂਡ ਡਾਈ ਦੁਪੱਟਾ, ਇਹ ਦੇਖੋ, ਬਹੁਤ ਸੋਹਣਾ ਸੌਫਟ ਦੇ ਵਿੱਚ। ਇਹ ਲੁੱਕ ਆ ਜਾਣੀ ਜੀ। ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ, ਕਿਉਂਕਿ ਆਪਣੇ ਰੈਡੀ ਕਰਾਏ ਹੋਏ ਸੂਟ ਹੈ, ਕੋਈ ਵੀ ਦੁਪੱਟੇ ਦੀ ਲੈਂਥ ਤੁਹਾਨੂੰ ਘੱਟ ਨਹੀਂ ਮਿਲੂਗੀ। 2.5 ਮੀਟਰ ਦਾ ਦੁਪੱਟਾ ਆਪਾਂ ਰੈਡੀ ਕਰਾਏ ਹੋਏ ਨਾਲ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਹੈਗਾ 3200, 3200 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਟਿਸਟਾ ਬ੍ਰਾਂਡ ਦੀ ਸ਼ਰਟ ਹੈ ਤੇ ਕੋਈ ਲਾਈਨਿੰਗ ਨਹੀਂ ਲੱਗਣੀ ਜੀ, ਵਿਦਆਊਟ ਲਾਈਨਿੰਗ ਸੂਟ ਬਣਨਾ। 3200 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਸਾਰੇ ਸੂਟ ਅਲੱਗ-ਅਲੱਗ ਕਲਰ ਕੰਬੀਨੇਸ਼ਨ ਦੇ ਵਿੱਚ ਹੋਣਗੇ। ਸਿੰਗਲ ਸਿੰਗਲ ਸੂਟ ਹੈ ਜੀ ਆਪਣੇ ਇਹ, ਦੁਬਾਰਾ ਰਿਪੀਟ ਨਹੀਂ ਛੇਤੀ ਹੁੰਦੇ ਪ੍ਰਿੰਟ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਮੈਂ ਰਿਟੇਲ ਦੇ ਵਿੱਚ ਹੀ ਕੰਮ ਕਰਦੀ ਹਾਂ। ਆਪਣਾ ਸਿੰਗਲ ਸਿੰਗਲ ਸੂਟ ਆਪਾਂ ਰੈਡੀ ਕਰਵਾਇਆ ਵਾ ਹੁੰਦਾ। ਨੈਕਸਟ ਆ ਗਿਆ, ਕਰੀਮ ਬੇਸ ਹੈ ਸੂਟ ਦਾ, ਯੈਲੋ ਕਲਰ ਦੇ ਫਲਾਵਰਸ ਦੇ ਵਿੱਚ। ਦੇਖੋ ਕਿੰਨਾ ਪਿਆਰਾ ਬੇਸ ਹੈਗਾ ਕਰੀਮ, ਬਹੁਤ ਪਿਆਰਾ। ਇਹ ਵੀ ਟਿਸਟਾ ਬ੍ਰਾਂਡ ਦੀ ਹੋਏ ਜੀ ਸ਼ਰਟ। ਜ਼ਿਆਦਾਤਰ ਮੈਨੂੰ ਹੁੰਦਾ ਵੀ ਆਪਾਂ ਟਿਸਟਾ ਬ੍ਰਾਂਡ ਦਾ ਫੈਬਰਿਕ ਯੂਜ਼ ਕਰੀਏ। ਰਾਮਟੈਕਸ ਬ੍ਰਾਂਡ ਦਾ ਵੀ ਬਹੁਤ ਵਧੀਆ ਹੁੰਦਾ। ਇਹ ਟਿਸਟਾ ਬ੍ਰਾਂਡ ਦਾ ਕਰੀਮ ਬੇਸ ਹੈ ਤੇ ਬੜੇ ਪਿਆਰੇ ਯੈਲੋ ਕਲਰ ਦੇ ਫੁੱਲ ਤੁਸੀਂ ਦੇਖ ਹੀ ਸਕਦੇ ਹੋ ਸੂਟ ਦੇ ਵਿੱਚ। ਤੇ ਇਸ ਦੇ ਨਾਲ ਵੀ ਆਪਾਂ ਬੜਾ ਸੋਹਣਾ ਕ੍ਰਾਸ ਸਟਿਚ ਦੇ ਵਿੱਚ ਵਰਕ ਕਰਾਇਆ। ਦੇਖੋ, ਥੋੜਾ ਫੁਲਕਾਰੀ ਟੱਚ ਦੇ ਵਿੱਚ ਬਾਟਮ ਤੇ ਇਹ ਇੰਨਾ ਇੰਨਾ ਵਰਕ ਕਰਾਇਆ ਹੁੰਦਾ ਆਪਾਂ ਦੋਨੋਂ ਸਾਈਡ, ਚਾਹੇ ਸਲਵਾਰ ਬਣਾ ਲਓ ਚਾਹੇ ਪਲਾਜ਼ੋ, ਇਹ ਦੋਨੋਂ ਸਾਈਡ, ਦੂਜੀ ਸਲਵਾਰ ਤੇ ਵੀ, ਸਾਰੀਆਂ ਤੇ ਐਵੇਂ ਹੀ ਕਰਵਾਇਆ ਹੋਇਆ ਆਪਾਂ ਨੇ, ਇੱਕ ਸਾਈਡ ਤੇ ਦੂਜੀ ਸਾਈਡ ਵੀ ਐਵੇਂ ਸੇਮ। ਬੜਾ ਸੋਹਣਾ ਪਿੰਟੈਕਸ ਪਏ ਹੋਏ ਆ ਸਾਰੀ ਬਾਟਮ ਦੇ ਵਿੱਚ, ਵਰਕ ਬੜਾ ਪਿਆਰਾ। ਵਿਦਆਊਟ ਲਾਈਨਿੰਗ ਬਣਨਗੇ, ਨਾਲ ਕਰਵਾਏ ਆ ਆਪਾਂ ਟਾਈ ਐਂਡ ਡਾਈ ਦੁਪੱਟੇ। ਬੜਾ ਸੋਹਣਾ ਦੁਪੱਟਾ, ਕੋਟੇ ਦਾ ਦੁਪੱਟਾ ਕਰਾਇਆ ਜੀ, ਬਿਲਕੁਲ ਸੌਫਟ ਦੇ ਵਿੱਚ। ਇਹ ਦੇਖੋ, ਡਬਲ ਕਲਰ ਦੇ ਵਿੱਚ ਦੁਪੱਟਾ, ਬੜੀ ਪਿਆਰੀ ਟਾਈ ਐਂਡ ਡਾਈ ਹੋਈ ਹੈ ਦੁਪੱਟੇ ਤੇ ਵੀ। ਇਹ ਲੁੱਕ ਆ ਜਾਣੀ ਜੀ ਸੂਟ ਦੀ। 3200 ਪ੍ਰਾਈਸ ਹੈ ਜੀ, 3200 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ। ਸਾਰੇ ਸਿੰਗਲ ਸਿੰਗਲ ਸੂਟ ਰੈਡੀ ਕਰਵਾਏ ਹੋਏ ਆ। ਨੈਕਸਟ ਆ ਗਿਆ, ਬੜਾ ਪਿਆਰਾ ਪਰਪਲ ਕਲਰ ਦੇ ਵਿੱਚ ਹੈ ਜੀ ਇਹ ਸੂਟ ਆਪਣਾ। ਪ੍ਰਿੰਟਿੰਗ ਸਾਰਿਆਂ ਦੀ ਇੱਕ ਤੋਂ ਇੱਕ ਪ੍ਰਿੰਟ ਹੋਣਗੇ ਤੇ ਵਿਦਆਊਟ ਲਾਈਨਿੰਗ ਬਣਨੇ ਆ ਜੀ ਸੂਟ, ਕੋਈ ਲਾਈਨਿੰਗ ਦੀ ਲੋੜ ਨਹੀਂ ਕਿਸੇ ਵੀ ਸੂਟ ਨੂੰ। 2.5 ਮੀਟਰ ਦੀ ਸ਼ਰਟ ਰਹਿਣੀ ਹੈ, ਟਿਸਟਾ ਬ੍ਰਾਂਡ ਦੀ ਉਹ ਸ਼ਰਟ ਹੈ। ਬੜਾ ਪਿਆਰਾ ਪਰਪਲ ਸਕਿਨ ਕਲਰ ਦੇ ਪ੍ਰਿੰਟ ਦੇ ਨਾਲ ਤੇ ਪਿੰਟੈਕਸ ਦੀ ਬਾਟਮ ਲਗਾਈ ਹੈ ਆਪਾਂ ਨਾਲ ਤੇ ਬਾਟਮ ਤੇ ਬੜਾ ਪਿਆਰਾ ਸੰਘਣਾ ਵਰਕ ਕਰਾਇਆ ਪਰਪਲ ਰੰਗ ਦੇ ਨਾਲ, ਬਹੁਤ ਪਿਆਰਾ ਵਰਕ ਹੋਇਆ ਇਹ। ਤੇ ਨਾਲ ਕੋਟੇ ਦਾ ਦੁਪੱਟਾ ਟਾਈ ਐਂਡ ਡਾਈ ਦੇ ਵਿੱਚ।
ਇਹ ਲੁੱਕ ਆ ਜਾਣੀ ਹੈ। ਬਹੁਤ ਸੋਹਣਾ ਟਾਈ ਐਂਡ ਡਾਈ, ਪੂਰੇ 2.5-2.5 ਮੀਟਰ ਦੇ ਦੁਪੱਟੇ ਆ, ਅਲੱਗ-ਅਲੱਗ ਡਿਜ਼ਾਈਨਿੰਗ ਦੇ ਵਿੱਚ ਕਰਵਾਏ ਆ ਆਪਾਂ ਰੈਡੀ। ਇਹ ਲੁੱਕ ਆ ਜਾਣੀ ਜੀ ਸੂਟ ਦੀ। 3200 ਪ੍ਰਾਈਸ ਦੇ ਨਾਲ, 3200 ਪ੍ਰਾਈਸ ਹੈ। ਇਹ ਟਿਸਟਾ ਬ੍ਰਾਂਡ ਦੀਆਂ ਆਪਾਂ ਸ਼ਰਟਸ ਯੂਜ਼ ਕੀਤੀਆਂ ਹੋਈਆਂ। ਨੈਕਸਟ ਕਲਰ ਆ ਗਿਆ, ਬੜਾ ਸੋਹਣਾ ਪ੍ਰਿੰਟ ਹੈ, ਬੜਾ ਪਿਆਰਾ ਪ੍ਰਿੰਟ ਹੈ। ਸਾਰੀਆਂ ਸ਼ਰਟ ਵਿਦਆਊਟ ਲਾਈਨਿੰਗ ਬਣਨਾ ਜੀ, ਪੂਰੇ ਸੂਟ ਤੇ ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਰਸਟ ਕਲਰ ਦੇ ਫਲਾਵਰਸ, ਬੜਾ ਸੋਹਣਾ ਬਰਾਊਨ ਰਸਟ ਕਲਰ ਦੇ ਪ੍ਰਿੰਟ ਬਹੁਤ ਪਿਆਰਾ। ਤੇ ਪਿੰਟੈਕਸ ਦੇ ਵਿੱਚ ਬਾਟਮ, ਤੇ ਬਾਟਮ ਤੇ ਆਪਾਂ ਕਰਵਾਇਆ ਵਰਕ, ਦੇਖੋ ਕਿੰਨਾ ਪਿਆਰਾ ਵਰਕ ਕਰਵਾਇਆ, ਬੜੀ ਸੋਹਣੀ ਬੂਟੀਆਂ, ਸਾਰੇ ਬਾਟਮ ਦੇ ਵਿੱਚ ਪਿੰਟੈਕਸ ਪਏ ਹੋਏ ਆ ਤੇ ਪਿੰਟੈਕਸ ਤੇ ਵਰਕ ਹੈ ਜੀ। ਬੜੀ ਪਿਆਰੀ ਬੂਟੀਆਂ ਆਪਾਂ ਇਹਦੇ ਤੇ ਬਣਾਈਆਂ ਤੇ ਨਾਲ ਕੋਟੇ ਦਾ ਦੁਪੱਟਾ ਟਾਈ ਐਂਡ ਡਾਈ ਦੇ ਵਿੱਚ। ਟਾਈ ਐਂਡ ਡਾਈ ਦੇ ਵਿੱਚ ਦੁਪੱਟਾ, ਪਿਆਰਾ ਦੁਪੱਟਾ, ਬਹੁਤ ਸੋਹਣੀ ਡਾਈ ਹੋਈ ਵੀ ਹੈ ਦੁਪੱਟੇ ਦੀ, ਬੜਾ ਪਿਆਰਾ ਡਾਈ ਕਰਾਇਆ। ਇਹ ਲੁੱਕ ਆ ਜਾਣੀ ਹੈ। 3200 ਪ੍ਰਾਈਸ ਦੇ ਨਾਲ, 3200 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਆ ਗਿਆ ਬੜਾ ਪਿਆਰਾ ਐਸਕੇ ਬ੍ਰਾਂਡ ਦੀ ਸ਼ਰਟ ਹੈ ਜੀ। ਇਹ ਐਸਕੇ ਬ੍ਰਾਂਡ ਦੀ ਸ਼ਰਟ ਹੈ, ਬਹੁਤ ਸੋਹਣਾ ਗ੍ਰੇ ਕਲਰ ਦੇ ਵਿੱਚ ਹੈ। ਪ੍ਰਿੰਟ ਦੇਖੋ ਇਹਦਾ ਕਿੰਨਾ ਪਿਆਰਾ ਹੈ, ਬਹੁਤ ਪਿਆਰਾ ਪ੍ਰਿੰਟ ਹੈ ਇਹਦਾ, ਸੋਹਣੀ ਪ੍ਰਿੰਟਿੰਗ। ਤੇ ਨਾਲ ਹੈਗੀ ਹੈ ਪਿੰਟੈਕਸ ਦੇ ਵਿੱਚ ਬਾਟਮ, ਤੇ ਬਾਟਮ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਸਾਰੀ ਬਾਟਮ ਤੇ ਪਿੰਟੈਕਸ, ਬਹੁਤ ਸੋਹਣੀ ਬੂਟੀ ਆਪਾਂ ਬਾਟਮ ਤੇ ਬਣਾਈ ਹੈ ਮਲਟੀ ਕਲਰ ਦੇ ਵਿੱਚ। ਕੁਛ ਅਲੱਗ ਜਿਹੀ ਲੁੱਕ ਆਣੀ ਹੈ ਜੀ ਜਦੋਂ ਇਹ ਸੂਟਾਂ ਨੂੰ ਰੈਡੀ ਕਰਾਂਗੇ ਸਟਿਚ ਕਰਕੇ। ਤੇ ਨਾਲ ਇਸ ਦੇ ਨਾਲ ਕਰਾਇਆ ਆਪਾਂ ਪਿਓਰ ਬੰਬਰ ਦਾ ਦੁਪੱਟਾ, ਬਹੁਤ ਸੋਹਣਾ। ਦੁਪੱਟੇ ਦੀ ਟਾਈ ਐਂਡ ਡਾਈ ਦੇਖੋ ਕਿੰਨੀ ਪਿਆਰੀ ਹੈ, ਬਹੁਤ ਪਿਆਰੀ ਲੁੱਕ ਹੈ ਜੀ। ਬਹੁਤ ਸੋਹਣਾ ਸੂਟ ਹੈ ਗ੍ਰੇ ਕਲਰ ਦੇ ਵਿੱਚ, ਬਹੁਤ ਪਿਆਰੀ ਪ੍ਰਿੰਟਿੰਗ ਦੇ ਨਾਲ। 3400 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 3400 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਵਿਦਆਊਟ ਦੁਪੱਟੇ ਵਾਲੇ ਸੂਟ ਵੀ ਦਿਖਾਵਾਂਗੇ। ਇਹ ਜਿਹੜੇ ਆਪਾਂ ਪਹਿਲਾਂ ਵੀਡੀਓ ਪਾਈ ਸੀ, ਉਹਨਾਂ ਦੇ ਵਿੱਚ ਕਈ ਵਾਰੀ ਕੋਈ ਬੁਕਿੰਗ ਕਰੀ ਹੋਈ ਰਹਿ ਜਾਂਦੀ ਹੈ। ਇਹ ਵੀ ਟਿਸਟਾ ਬ੍ਰਾਂਡ ਦਾ ਹੀ ਸੂਟ ਹੈ, ਫਰੋਜ਼ੀ ਕਲਰ ਦੇ ਵਿੱਚ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਬੜਾ ਸੋਹਣਾ ਕਰੀਮ ਤੇ ਫਰੋਜ਼ੀ ਦਾ ਕੰਟਰਾਸਟ, ਪ੍ਰਿੰਟਿੰਗ ਬੜੀ ਪਿਆਰੀ ਹੈ। ਇਹ ਸ਼ਰਟ ਆ ਗਈ 2.5 ਮੀਟਰ ਦੀ ਟਿਸਟਾ ਬ੍ਰਾਂਡ ਦੀ ਪਿਓਰ ਕਾਟਨ ਦੇ ਵਿੱਚ, ਤੇ ਇਸ ਦੇ ਨਾਲ ਵੀ ਪਿੰਟੈਕਸ ਦੀ ਬਾਟਮ ਹੈ ਤੇ ਬਾਟਮ ਤੇ ਬੜਾ ਪਿਆਰਾ ਵਰਕ ਹੈ ਜੀ। ਇਹ ਬਾਟਮ ਤੇ ਵਰਕ ਕਰਾਇਆ, ਕਾਫੀ ਨੀਚੇ ਤੱਕ ਕਰਾਇਆ ਹੁੰਦਾ ਜੀ ਪੂਰਾ ਵਰਕ ਇਹ ਆਪਾਂ ਨੇ।
ਤੇ ਇਹ ਵਿਦਆਊਟ ਦੁਪੱਟਾ ਸੂਟ ਹੈ, 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਹੈ ਜੀ, ਬਿਨਾਂ ਦੁਪੱਟੇ ਤੋਂ ਸੂਟ ਹੈ ਜੀ। ਤੇ ਕਈ ਵਾਰੀ ਆਪਾਂ ਜਦੋਂ ਵੀਡੀਓ ਪਾਉਂਦੇ ਆ, ਕਾਫੀ ਕਸਟਮਰ ਹੈਗੇ ਵੀ ਬੁਕਿੰਗ ਕਰਾ ਕੇ ਛੱਡ ਦਿੰਦੇ ਆ। ਤੇ ਨੈਕਸਟ ਆ ਗਿਆ ਬਲੂ ਕਲਰ ਦੇ ਵਿੱਚ, ਇਹ ਵੀ ਟਿਸਟਾ ਬ੍ਰਾਂਡ ਦੀ ਸ਼ਰਟ ਹੈ। ਬਹੁਤ ਪਿਆਰਾ ਫਲਾਵਰ ਪ੍ਰਿੰਟ ਹੈ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ, ਬਹੁਤ ਪਿਆਰਾ ਫਲਾਵਰ ਪ੍ਰਿੰਟ। ਤੇ ਨਾਲ ਪਿੰਟੈਕਸ ਬਾਟਮ, ਬੜੀ ਸੋਹਣੀ ਲਾਈਨਿੰਗ ਦੇ ਵਿੱਚ ਹੈ ਪਿੰਟੈਕਸ ਬਾਟਮ ਤੇ ਬਾਟਮ ਤੇ ਵਰਕ, ਬਹੁਤ ਸੋਹਣਾ ਸੰਘਣਾ ਵਰਕ ਹੋਇਆ ਬਾਟਮ ਤੇ ਵੀ। ਅਲੱਗ ਜਿਹੀ ਲੁੱਕ ਦੇ ਸੂਟ ਹੈ, ਵਿਦਆਊਟ ਦੁਪੱਟਾ ਸੂਟ ਹੈ ਜੀ ਇਹ ਵੀ 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਹੈ ਜੀ। ਇਹ ਦੋ ਸੂਟ ਮੈਂ ਦਿਖਾਏ ਆ ਵਿਦਆਊਟ ਦੁਪੱਟਾ 2500 ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਉਂਦੇ ਆ, ਬੜਾ ਪਿਆਰਾ। ਇਹ ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ, ਬਹੁਤ ਸੋਹਣਾ ਪਿਓਰ ਕਾਟਨ ਦੇ ਵਿੱਚ ਗਾਜਰੀ ਕਲਰ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਵਿਦਆਊਟ ਲਾਈਨਿੰਗ ਹੀ ਸੂਟ ਬਣਨਗੇ ਸਾਰੇ। ਅੱਜ ਦੇ ਜਿੰਨੇ ਸੂਟ ਦਿਖਾਵਾਂਗੇ, ਬਿਨਾਂ ਲਾਈਨਿੰਗ ਤੋਂ ਹੀ ਸੂਟ ਬਣਨੇ ਆ। ਬਹੁਤ ਸੋਹਣਾ ਪ੍ਰਿੰਟ। ਇਹ ਸ਼ਰਟ ਆ ਗਈ 2.5 ਮੀਟਰ ਦੀ ਤੇ ਇਸ ਦੇ ਨਾਲ ਪਿਓਰ ਕਾਟਨ ਦੇ ਵਿੱਚ ਹੀ ਬਾਟਮ ਹੈ ਗਾਜਰੀ ਕਲਰ ਦੀ ਤੇ ਬਾਟਮ ਤੇ ਆਪਾਂ ਕਰਾਇਆ ਵਰਕ, ਬਹੁਤ ਸੋਹਣਾ ਵਰਕ ਬਾਟਮ ਤੇ ਹੋਇਆ। ਫਿਨਿਸ਼ਿੰਗ ਦੇਖੋ ਵਰਕ ਦੀ। ਤੇ ਸਲਵਾਰ ਬਣਾ ਲਓ ਚਾਹੇ ਪਲਾਜ਼ੋ, ਬਿਲਕੁਲ ਪਿਓਰ ਕਾਟਨ ਦੇ ਵਿੱਚ ਹੈਗੀ ਹੈ ਇਹ ਬਾਟਮ ਤੇ ਨਾਲ ਕੋਟੇ ਦਾ ਦੁਪੱਟਾ ਜੀ, ਕੋਟਾ ਦੁਪੱਟਾ ਨਾਲ ਤੇ ਮਲਟੀ ਕਲਰ ਦੇ ਵਿੱਚ ਦੇਖੋ ਕਿੰਨਾ ਪਿਆਰਾ ਟਾਈ ਐਂਡ ਡਾਈ ਕਰਵਾਈ ਹੈ ਆਪਾਂ ਦੁਪੱਟੇ ਦੀ, ਬਿਲਕੁਲ ਸੌਫਟ ਦੇ ਵਿੱਚ। ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ ਇਹ, ਬਹੁਤ ਸੋਹਣੀ ਡਿਜ਼ਾਈਨਿੰਗ ਦੇ ਨਾਲ। 2600 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 2600 ਪ੍ਰਾਈਸ ਹੈ। ਤੇ ਨੈਕਸਟ ਆ ਗਿਆ, ਇਹਦੇ ਵਿੱਚ ਆਪਣੇ ਕੋਲ ਟਿਸਟਾ ਬ੍ਰਾਂਡ ਦਾ ਸੂਟ ਹੈ ਜੀ, ਪਰਪਲ ਕਲਰ ਦੇ ਵਿੱਚ। ਇਹ ਪਰਪਲ ਕਲਰ ਦੇ ਵਿੱਚ ਟਿਸਟਾ ਬ੍ਰਾਂਡ ਦਾ। ਕਲਰ ਦੇਖੋ ਕਿੰਨਾ ਪਿਆਰਾ, ਬਿਨਾਂ ਲਾਈਨਿੰਗ ਤੋਂ ਬਣਨਗੇ, ਕੋਈ ਲਾਈਨਿੰਗ ਦੀ ਲੋੜ ਨਹੀਂ, ਵਿਦਆਊਟ ਲਾਈਨਿੰਗ ਬਣਨੇ ਆ ਵਾਲੇ ਸੂਟ। ਬਹੁਤ ਪਿਆਰੀ ਪ੍ਰਿੰਟਿੰਗ ਤੇ ਇਸ ਦੇ ਨਾਲ ਹੈ ਬਟਰ ਕਾਟਨ ਦੇ ਵਿੱਚ ਸਕਿਨ ਕਲਰ ਦੀ ਬਾਟਮ ਤੇ ਬਾਟਮ ਤੇ ਦੇਖੋ ਕਿੰਨਾ ਪਿਆਰਾ ਵਰਕ ਕਰਾਇਆ ਹੈ, ਪੂਰੀ ਫਿਨਿਸ਼ਿੰਗ ਦੇ ਨਾਲ ਆਪਾਂ ਵਰਕ ਕਰਾਇਆ ਹੋਇਆ ਬਾਟਮ ਤੇ ਵੀ। ਬਹੁਤ ਪਿਆਰਾ ਸੂਟ ਇਹ ਬਣਿਆ ਤੇ ਨਾਲ ਕੋਟੇ ਦਾ ਦੁਪੱਟਾ ਟਾਈ ਐਂਡ ਡਾਈ ਦੇ ਨਾਲ। ਬਹੁਤ ਸੋਹਣਾ ਟਾਈ ਐਂਡ ਡਾਈ ਦੇ ਵਿੱਚ ਹੀ ਦੁਪੱਟਾ, ਪਿਆਰਾ ਸੂਟ। ਇਹ ਲੁੱਕ ਆ ਜਾਣੀ ਜੀ ਸੂਟ ਦੀ, ਕਿੰਨਾ ਪਿਆਰਾ। 2700 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ, 2700 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ। ਇਹ ਟਿਸਟਾ ਬ੍ਰਾਂਡ ਦੀ ਸ਼ਰਟ ਹੈ ਵਿਦ ਬਾਟਮ ਵਰਕ ਤੇ ਮਲਟੀ ਕਲਰ ਦੇ ਦੁਪੱਟੇ ਦੇ ਨਾਲ, ਟਾਈ ਐਂਡ ਡਾਈ ਦੇ ਨਾਲ। 2700 ਪ੍ਰਾਈਸ ਹੈ, 2700 ਪ੍ਰਾਈਸ ਹੈ।
ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.